ਛੱਜ ਜੋ ਕਦੇ ਹਰ ਘਰ ਦੀ ਲੋੜ ਸਨ ਅੱਜ ਮਹਿਜ਼ ਮੁਹਾਵਰਿਆਂ 'ਚ ਜਾਂ ਫਿਰ ਸਜਾਵਟ ਲਈ ਵਰਤੇ ਜਾਂਦੇ ਹਨ ਛੱਜ ਬਣਾਉਣ ਵਾਲੇ ਪਰਿਵਾਰ ਵੀ ਛੱਡ ਰਹੇ ਹਨ ਇਹ ਕੰਮ ਪੰਜਾਬੀ ਦੀ ਇਹ ਮੁਹਾਵਰਾ ਛੱਜ ਤੇ ਬੋਲੇ ਛਾਨੀ ਕਿਉਂ ਬੋਲੇ ਤਾ ਵਰਤਿਆ ਜਾਂਦਾ ਹੈ ਲੇਕਿਨ ਛੱਜ ਜੋ ਕਦੇ ਹਰ ਘਰ ਦੀ ਲੋੜ ਲਈ ਵਰਤਿਆ ਜਾਂਦਾ ਸੀ ਅੱਜ ਘਰਾਂ ਤੋਂ ਲੋਪ ਹੀ ਹੋ ਗਿਆ ਹੈ ਅਜ ਦੀ ਪੀੜ੍ਹੀ ਨੂੰ ਸ਼ਾਇਦ ਹੀ ਛੱਜ ਦੀ ਅਸਲ ਵਰਤੋਂ ਬਾਰੇ ਪਤਾ ਹੋਵੇ ਲਗਭਗ ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ ਉਵੇਂ-ਉਵੇਂ ਪੰਜਾਬ ਦੇ ਘਰਾਂ 'ਚ ਵਰਤੀਆਂ ਜਾਣ ਵਾਲਾ ਸਾਮਾਨ ਇੱਕ ਪੰਜਾਬੀ ਵਿਰਸੇ ਦਾ ਹਿੱਸਾ ਬਣਦਾ ਜਾ ਰਿਹਾ ਹੈ ਉਹ ਛੱਜ ਜੋ ਕਦੇ ਕਣਕ ਦੀ ਬਾੜੀ ਸਮੇ ਮੁਖ ਲੋੜ ਸੀ ਅਤੇ ਕਣਕ ਦੀ ਸਫਾਈ ਕੀਤੀ ਜਾਂਦੀ ਸੀ ਅਤੇ ਹਰ ਘਰ ਦੀ ਵੀ ਇਹ ਮੁਖ ਲੋੜ ਸੀ ਲੇਕਿਨ ਹੁਣ ਇਹ ਦੇਖਣ ਨੂੰ ਨਹੀਂ ਮਿਲਦਾ ਜਿਸ ਨਾਲ ਸਿੱਧੇ ਤੌਰ ਤੇ ਇਸ ਨੂੰ ਬਣਾਉਣ ਵਾਲੇ ਪਰਿਵਾਰ ਜਿਨ੍ਹਾਂ ਦਾ ਪੀੜੀ ਦਰ ਪੀੜੀ ਇੱਕ ਕਾਰੋਬਾਰ ਸੀ ਉਹ ਪ੍ਰਭਾਵਿਤ ਹੋਏ ਹਨ ਬਟਾਲਾ ਚ ਛੱਜ ਬਣਾਉਣ ਵਾਲੀ ਇੱਕ ਔਰਤ ਇਸ ਕਿਤੇ ਨੂੰ ਹਾਲੇ ਵੀ ਚਲਾ ਰਹੀ ਹੈ ਦਾ ਕਹਿਣਾ ਹੈ ਕਿ ਕਦੇ ਤਾਂ ਉਹਨਾਂ ਦੇ ਘਰਾਂ ਦਾ ਸਾਰਾ ਖਰਚ ਅਤੇ ਕਮਾਈ ਦਾ ਸਾਧਨ ਹੀ ਇਸ ਕਿਤੇ ਨਾਲ ਸੀ ਅਤੇ ਪਰਿਵਾਰ ਦੇ ਸਾਰੇ ਛੋਟੇ ਵੱਡੇ ਛੱਜ ਬਣਾਉਂਦੇ ਸਨ ਅਤੇ ਆਰਡਰ ਵੀ ਹੁੰਦੇ ਸਨ ਹੁਣ ਤਾਂ ਮਹਿਜ਼ ਵਿਆਹ ਚ ਜਾਗੋ ਵੇਲੇ ਬੋਲਿਆ ਦਾ ਹਿੱਸਾ ਹੈ ਜਾਂ ਫਿਰ है। ਦਾ ਹਿੱਸਾ सिंह खुशीपुर, गुरदासपुर। ਸਿੰਘ ਖੁਸ਼ੀਪੁਰ ਗੁਰਦਾਸਪੁਰ ਸੰਜੀ ਕੀ ਨਾਮ ਦੱਸਦਾ ਰੀਨਾ ਸੰਜੀ ਕਦੋਂ ਦਾ ਕੰਮ ਕਰਦੇ ਗਏ ਤੁਸੀਂ ਇਹ ਬਹੁਤ ਜ਼ਿਆਦਾ ਦਾਦੇ ਪੁਰਾਦੇ ਇਹੀ ਕਰਦੇ ਰਹੇ ਵੀਰੇ ਕੀ ਬਣਾਉਂਦੇ ਤੁਸੀਂ ਅੱਜ ਪਹਿਲਾਂ ਤੇ ਹੁੰਦਾ ਹੀ ਵੀ ਕੰਗ ਛੋਣੇ ਵਲੇ ਜਦੋਂ ਹੋਣਾ ਕੰਗ ਛੋਣਾ ਤੇ ਉਦੋਂ ਇਹ ਚੱਲਨੇ ਹਾਂਜੀ ਹੁਣ ਕੰਮ ਕਿੱਦਾਂ ਦਾ ਏ ਇਦਾਂ ਹੀ ਮਤਲਬ 6 ਮਹੀਨੇ ਬਾਅਦ ਹੀ ਬਣਾਣੇ ਜਦੋਂ ਸੀਜ਼ਨ ਆਂਦਾ ਕਣਕ ਦਾ ਝੋਨੇ ਦਾ ਉਦੋਂ ਬਣਾਈਦੇ ਪਰ ਬਣਾਉਂਦੇ ਇਹ ਤੇ 4-4 ਮਹੀਨੇ ਲੱਗ ਜਾਂਦੇ ਹਨ ਜਲਦੀ ਪੀਸ ਨਹੀਂ ਇਹ ਬਣਦੇ ਹੈਗੇ ਜੇ ਤੇ ਆਪਾਂ ਦੋ ਜਾਣੇ ਫਿਰ ਤੇ ਮਾੜਾ ਜਿਹਾ ਫਾਇਦਾ ਹੋ ਜਾਂਦਾ ਤੇ ਕੱਲਾਂ ਨੇ ਬਣਾਣੇ ਉਹਨੂੰ ਤਾਂ 4-5 ਮਹੀਨੇ ਲੱਗ ਜਾਂਦੇ ਬਣਾਉਂਦੇ ਇਹ ਆ ਵੀ ਪਰ ਮਿਹਨਤ ਬੜੀ ਏ ਵੀਰੇ ਹੱਡੀਆਂ ਦੀ ਮਿਹਨਤ ਨਹੀਂ ਪੱਲੇ ਪੈਂਦੀ ਪੱਲੋ ਇਹਨੂੰ ਮੁੱਲ ਲੈ ਕੇ ਆਓ 2000 ਨੂੰ ਮੰਨਤੀ ਲਾ ਜਿਹੜੀ ਇੱਕ ਮੁਠਾ ਲਿਆਈਦਾ ਉਹਦੇ ਚੋਂ 20 ਨਿਕਲ ਗਏ 15 ਨਿਕਲਦੇ ਵਿੱਚ ਜਿਗਰ ਇਹਦੇ ਖਰਾਬ ਨਿਕਲਦੀ ਹੈ ਤੇ ਇਹ ਵੀ ਫਿਰ ਆ ਸਾਡਾ ਪੁਰਾਣਾ ਛੱਬਿਆਚਾਰਾਂ ਇਹਨੂੰ ਛੱਡ ਨਹੀਂ ਸਕਦੇ ਹੈ ਕਿਉਂ ਵਿਆਹ ਮਾਬੂਆਂ ਦੇ ਲੋਕੀ ਆਂਦੇ ਘਰੇ ਇੱਕ ਅੱਧਾ ਗਾਹਕ ਜਾਗੋਦੇ ਕੋਈ ਲੋ ਇਹਨੂੰ ਲੋੜ ਕਣਕ ਕਹਦੇ ਘਰੇ ਆਈਏ ਤੇ ਪ੍ਰਾਣੀਆਂ ਜਿਹੜੀਆਂ ਵੀ ਜ਼ਿੰਮੇਦਾਰ ਨੀਆਂ ਉਹ ਛੱਜ ਲੱਭਦੀਆਂ ਵੀ ਤੇ ਉਹ ਛੱਜ ਨੂੰ ਚੱਲੇ ਇਹ ਕਈ ਦਾ ਵੀ ਜਾਹ ਕਣਾ ਮੁੜਿਆ ਵੀ ਘਰੇ ਬੇਨਾਲੇ ਆਡਾ ਵੀ ਮਤਲਬ ਪੁਰਾਣਾ ਹੀ ਕਾਮਾ ਮਾਪਿਓ ਕਰਦੇ ਰਹੇ ਦਾਦੀ ਦਾਦਾ ਕਰਦੇ ਸਭ ਕਰਦੇ ਅੱਗੋਂ ਅਸੀਂ ਵੀ ਉਹ ਨਾਲ ਵੇ ਵੇ ਕੇ ਜਾ ਸਿੱਖ ਲਈਆ ਤੇ ਚੱਲ ਅਸੀਂ ਵੀ ਕਰਦੇ ਆਂ ਇਹ ਵੀ ਕੰਮ ਰੋਜੀ ਆ ਢੀ ਰੋਟੀ ਘਰ ਦੀ ਥੋੜਾ ਕਰ ਲਿਆ ਜਿਆਦਾ ਕਰ ਲਿਆ ਪਰ ਇਹ ਆ ਵੀ ਕਈ ਦਾ ਵੀ ਚੱਲ ਆਪਣਾ ਸੱਬੀਆਂ 4 ਮਹੀਨੇ ਨੂੰ ਛੱਡ ਗਏ ਨਾ ਗਾੜੇ ਦੇਖਿਆ ਜਾਂਦੇ ਜਾਂਚ ਕਿੱਥੇ ਸਿੱਖੀ ਆ ਇਹ ਜਾਂਚ ਆਪਣੀ ਮੰਮੀ ਕੋਲ ਸਿੱਖੀ ਆ ਮੈਂ ਮਾਂ ਆਪਣੀ ਕੋਲ ਕਿਸ ਤਰ੍ਹਾਂ ਐਦਾਂ ਜਿਦਾਬ ਐਦਾਂ ਮੈਂ ਬੈਠੇ ਆ ਤੋ ਉਹ ਬੈਠੇ ਤੇ ਮੈਂ ਲਾ ਕੇ ਰੋਟੀ ਪਾਣੀ ਕਰਦੀ ਪਈ ਤੇ ਨਿਗਾ ਵੀ ਥੱਲੇ ਹੱਥ ਕਰਦੀ ਆ ਤਾਂ ਹੱਥ ਕਰਦੀ ਉੱਥੋਂ ਜਾ ਸਿੱਖੀ ਆ ਕੋਈ ਨਹੀਂ ਜਿਹੜੀ ਜਾਂਚ ਹੈਗੀ ਉਹਨਾਂ ਨੂੰ ਪੁੱਛ ਲਿਆ ਵੀ ਉਹਨਾਂ ਨੇ ਦੱਸਿਆ ਵੀ ਆ ਐਦਾਂ ਤੇ ਆ ਐਦਾਂ ਕਰਨਾ ਵਾ ਪੀੜੀ ਤੋਂ ਪੀੜੀ ਚੱਲਦਾ ਹੈ। ਹਾਂ ਪੀੜੀ ਤੋਂ ਪੀੜੀ ਚੱਲਦਾ ਹੈ। ਵੇਚਦੇ ਫਿਰ ਕਿਸ ਤਰ੍ਹਾਂ ਇਹ ਪਿੰਡਾਂ ਚ ਲੈ ਕੇ ਜਾਣੇ ਬੰਦੇ। ਉਹ ਆਰਡਰ ਦੇ ਬੰਦੇ। ਆ ਆਰਡਰ ਦਾ ਆਟਾ ਥੋੜਾ ਹੀ ਆਂਦਾ ਜਿਹਨੂੰ ਲੋੜ ਆ ਉਹ ਘਰੇ ਆ ਜਾਂਦੇ ਇੱਕ ਅੱਧਾ ਪੀਸ ਲੈਣ ਜਦੋਂ ਕਹੇ ਦੇ ਘਰੇ ਵਿਆਹ ਵਾ ਜਿਮੇਦਾਰਾਂ ਦੇ। ਉਹਨਾਂ ਨੂੰ ਜੇ ਪਤਾ ਇੱਥੇ ਬੰਦੇ ਪੈਸੇ ਅੱਜ ਤੋਂ ਉਹਨਾਂ ਨੇ ਇੱਥੇ ਲੈ ਆਣੇ ਆ। ਤੇ ਜਿਹਨਾਂ ਜੇ ਦੁਕਾਨਦਾਰ ਨੂੰ ਆ ਜੇ ਉਹਨੂੰ ਲੋੜ ਆ ਤੇ ਉਹ ਤਾਂ 200 ਰੁਪਿਆ ਦਾ ਆਰਡਰ ਦੇ ਦਿੰਦਾ 20 ਪੀਸਾਂ ਦਾ 30 ਦਾ ਇਦਾਂ ਬਣ ਜਾਂਦੇ ਅੱਜ। ਲਿਖਿਆ ਜਾਂਦਾ ਹੈ ਅੱਜਕੱਲ੍ਹ ਤੇ ਜਨਨੀਆਂ ਆ ਕੇ ਛਾੜਦੀਆਂ ਨਹੀਂ ਨੰ ਨਾ ਨਾ ਉਹ ਛਾੜਦੀਆਂ ਨਹੀਂ ਉਹੀ ਦਾਟਾ ਕੰਮ ਘਟ ਹੋਇਆ ਆ ਵੇ ਤਾਂ ਹੀ ਥੋੜਾ ਮਾਲ ਬਣਾਇਦਾ ਨੇ ਦਾ ਸਾਰਾ ਮੁੱਲਾ ਬਣਾਉਂਦਾ ਹੀ ਘਰ ਸਾਰੇ ਬਣਾਉਂਦੇ ਸੀ ਸਾਡੇ ਚੱਜ ਇਹ ਆ ਵੀ ਇਹ ਅਸੀਂ ਛੱਡਦੇ ਨਹੀਂ ਪਈਆਂ ਆ ਕਿ ਚਾ ਜਿਆਦਾ ਨਹੀਂ ਤੇ ਥੋੜਾ ਥੋੜਾ ਦਾ ਚਿਹਰਾ ਮਾਪਿਓ ਦਾ ਕੰਮ ਆ ਹੀ ਕਰਨਾ ਹੀ ਹੈ ਨਿਸ਼ਾਨੀ ਰੱਖੀ ਉਹਨਾਂ ਦੀ ਨਹੀਂ ਤਾਂ ਸਾਰੇ ਛੱਡ ਗਏ ਆ ਵੀ ਸਾਨੂੰ ਸੋ ਕਹਿੰਦੇ ਆ ਲੱਗ ਲੱਗ ਗਵਾਂਡੀ ਵੀ ਤੁਸੀਂ ਕਹਿ ਦਿੰਨੇ ਆ ਤਾਂ ਫਿਰ ਬਣਾ ਲਾ ਪੈਣੇ ਆਂ ਇਹ ਕਹੀ ਦਾ ਰੋਟੀ ਰੋਟੀ ਜੀ ਆ ਵੀ ਤਾਂ ਨਹੀਂ ਅਸੀਂ ਛੱਡੀ ਦਾ ਕੰਮ ਹੈ ਵਿਰਸੇ ਨਾਲ ਜੁੜਿਆਦਾ ਹੈ। ਵਿਰਸਾ ਯਾਨੀ ਇਹ ਹੀ ਸਮਝੋ ਵੀ ਸਾਰਾ। ਹੁਣ ਜਦਾਂ ਵਿਆਹਾਂ ਸਾਲੀਆਂ ਦੇ ਜਾਗੋ ਕੱਢਣੀਆਂ ਆ ਉਹਨਾਂ ਨੇ ਲੋੜ ਪੈਂਦੀ ਪੈਂਦੀ ਆ ਵੀ। ਪਹਿਲਾਂ ਉਹਦੇ ਪਤਾ ਨਹੀਂ ਵੀ ਪੁਰਾਣੇ ਅਜੇ ਕੱਢਦੇ ਤੇ ਨਹੀਂ ਹੁਣ ਇਹ ਜਿਆਦਾ ਮਸ਼ਹੂਰ ਆ ਛੱਜੇ ਜਾਗੋ ਵਿੱਚ ਚੱਲਦਾ ਹੀ ਚੱਲਦਾ ਵਾ। ਪਹਿਲਾਂ ਵੀ ਜਾਗੋ ਵਿੱਚ ਜਾਂਦੇ ਸੀ ਪਿਛਲੇ ਜੁਆ ਪਹਿਲਾਂ ਹੀ ਪਹਿਲਾਂ ਵੀ ਜਾਂਦੇ ਸੀ। ਪਹਿਲਾਂ ਉਹਨਾਂ ਸਭ ਨੂੰ ਜਦੋਂ ਮਗਹਾਈ ਘਾਟਿਆ ਨੂੰ ਤੋਂ ਫਾਇਦਾ ਹੈ। ਹੁਣਾਂ ਨੂੰ ਇਹ ਫਾਇਦਾ ਇਹਦੇ ਚ ਸਾਡੇ ਕੋਲ ਬਚਦਾ ਨਹੀਂ 2 ਰੁਪਏ ਦਾ ਛੱਜ ਦਿੰਦੇ ਰਹੇ ਆ। ਰੁਪਏ ਦਾ ਛੱਜ 2 ਰੁਪਏ ਦਾ ਛੱਜ ਤੇ ਹੁਣ ਤੇ ਹਿਸਾਬ ਲਾ ਲਓ ਕਿੱਥੇ ਪਹੁੰਚ ਗਏ ਆ ਵੀ ਉਦੋਂ ਲੱਗਦੀ ਉਹ ਸਾਬ ਨੇ ਹਾਂ ਦਿਹਾੜੀ ਇਹ ਚ ਕਿੰਦਾ ਪੰਜ ਪੀਸ ਚਾਰ ਪੀਸ ਲੱਗਣੇ ਤੇ ਜਿਹਦਾ 20 ਰੁਪਏ ਲਿਆਂਦੇ ਵਟ ਕੇ ਉਹਦੇ ਚ ਘਰ ਧੱਗ ਜਾ ਰਾ ਸਾਰਾ ਕੁਝ ਉਦੋਂ ਟੱਬਰ ਜਾਂਦੇ ਹੁੰਦੇ ਸੀ ਹੁੰਦੇ ਅੱਜ ਕਾ ਟੱਬਰ ਨਹੀਂ ਉਦੋਂ ਟੱਬਰ ਹੋਤੋਂ ਨਹੀਂ ਕੋ ਘਰ ਚ ਖਾਣਾ ਪੀਣਾ ਸਾਸੋਰਾ ਮਾ ਪਿਓ ਧੇਰ ਨਨ ਨਾ ਇਦਾਂ ਹੁੰਦਾ ਹੈ ਕੰਮ ਦਾ ਹੁਣ ਤੇ ਇੱਕ ਘਰੇ ਪਰੋਣਾ ਅਜੇ ਤੇ ਕਹੇ ਜੀ ਇਹਨੂੰ ਰੋਟੀ ਕਿੱਦਾਂ ਖਵਾਣੀ ਹੈ ਉਦੋਂ ਹੱਥੋਂ ਤੀ ਬਣ ਵੀ ਜਾਂਦਾ ਹੈ ਕੋਈ ਪਰਵਾਰ ਵਾਲਾ ਕੋਈ ਪਰੋਣਾ ਆਇਆ ਤਾਂ ਉਹਨੇ ਨਾਲ ਲੱਗ ਜਾਣਾ ਵਾ ਜੇ ਕੋਈ ਕਿਸੇ ਨੂੰ ਕਹਿ ਕੇ ਵੀ ਅੱਜ ਮੈਂ ਨਧਿਆੜੀ ਲਵਾ ਦਿੰਦਾ ਚਾਰ ਪੀਚ ਬਣਾਨੇ ਕਰ ਦਿੰਦੇ ਅੱਜ ਕੱਲ ਨਹੀਂ ਉਹ ਸਮਾਂ ਰਿਹਾ ਅੱਜ ਕੱਲ ਕੱਲੇ ਕਰਦੇ ਸੀ ਕੱਲੇ ਹੀ ਕਰਦੇ ਕੋਈ ਬਿੰਦਾ ਨਹੀਂ ਲੱਗਿਆ ਆਣ ਕੇ ਕੰਮ ਨਾ ਕਰਾਣਾ ਪੈ ਜਾਏ ਇਹ ਸਾਹ ਪਰਿਵਾਰ ਚ ਫਿਰ ਕੌਣ ਕੌਣ ਹੱਥ ਬਣਾਉਂਦਾ ਇਹ ਮੇਰੇ ਘਰ ਵਾਲਾ ਤੇ ਮੈਂ ਹੀ ਕਰਦੇ ਦੋਨੇ ਤੇ ਆ ਮੇਰੀ ਬੀਬੀ ਸੱਸ ਆਈ ਸੀ ਮਾੜਾ ਮਟਾ ਉਹ ਕਰਾ ਜਾਂਦੀ ਬੀਬੀ ਮੇਰੀ ਉਹ ਵਾ ਕੱਢ ਕੇ ਗਈ ਬਾਸਾ